ਮਜ਼੍ਹਬੀ Sikh ਗੁਰੂ ਦੇ ਪਿਆਰੇ, ਗੋਬਿੰਦ ਸਿੰਘ ਦੇ ਲਾਲ ਦੁਲਾਰੇ। ਗੁਰੂ ਗੋਬਿੰਦ ਸਿੰਘ ਸ਼ਕਤੀ ਦਿੱਤੀ ਖੜੇ ਕੌਮ ਦੇ ਨਾਲ। ਰਹੇ ਸਦਾ ਚੜ੍ਹਦੀ ਕਲਾ ਵਿੱਚ ਰੰਗਰੇਟਾ ਸੰਸਾਰ। ਰਹੇ ਸਦਾ ਚੜ੍ਹਦੀ ਕਲਾ ਵਿੱਚ ਰੰਗਰੇਟਾ ਸੰਸਾਰ। ਰਹਿੰਦੀ ਦੁਨੀਆ ਵਿੱਚ ਰਹੇਗਾ ਜੀਵਨ ਸਿੰਘ ਇਤਿਹਾਸ ਤੇਰਾ। ਅੰਮ੍ਰਿਤ ਦੇ ਕੇ ਸ਼ਕਤੀ ਦਿੱਤੀ, ਹਰ ਵੇਲੇ ਰਹੇ ਸਾਥ ਤੇਰਾ, ਹਰ ਵੇਲੇ ਰਹੇ ਸਾਥ ਤੇਰਾ। ਆਪਣਾ ਵੀ ਪਰਿਵਾਰ ਵਾਰ ਕੇ ਕਰਤੀ ਕਾਇਮ ਮਿਸਾਲ। ਰਹੇ ਸਦਾ ਚੜ੍ਹਦੀ ਕਲਾ ਵਿੱਚ ਰੰਗਰੇਟਾ ਸੰਸਾਰ। ਸਿੱਖ ਕੌਮ ਦੇ ਜੋ ਵੀ ਹੀਰੇ, ਵੀਰ ਸਿੰਘ ਤੇ ਧੀਰ ਸਿੰਘ ਜੀ ਵੀਰੇ, ਨੀਲੇ ਚੋਲੇ ਪਾ ਕੇ ਜਪਦੇ ਨਾਨਕ ਨਾਮ ਪੀਰ। ਮਜ਼੍ਹਬੀ Sikh ਇਤਿਹਾਸ ਅਮੀਰੇ ਖੇਡਣ ਮੌਤ ਦੇ ਨਾਲ। ਮਜ਼੍ਹਬੀ Sikh ਇਤਿਹਾਸ ਅਮੀਰੇ ਖੇਡਣ ਮੌਤ ਦੇ ਨਾਲ। ਰਹੇ ਸਦਾ ਚੜ੍ਹਦੀ ਕਲਾ ਵਿੱਚ ਰੰਗਰੇਟਾ ਸੰਸਾਰ। ਬਾਬਾ ਦੀਪ ਸਿੰਘ।